ਮਨੁੱਖੀ ਅਧਿਕਾਰਾਂ ਦੇ ਅਲੰਬਰਦਾਰ ਜਸਵੰਤ ਸਿੰਘ ਖਾਲੜਾ ਨੂੰ ਜਿਵੇਂ ਦੁਨਿਆਵੀ ਜ਼ਿੰਦਗੀ ਦੇ ਪਰਦੇ ਤੋਂ ਗਾਇਬ ਕਰ ਦਿੱਤਾ ਗਿਆ, ਹੋ ਸਕਦਾ ਹੈ ਉਹਨਾਂ ਦੀ ਜ਼ਿੰਦਗੀ ਉੱਤੇ ਬਣੀ ਫ਼ਿਲਮ punjab 95 ਵਿੱਚੋਂ ਉਹਨਾਂ ਦੀ ਰੂਹ ਵੀ ਫ਼ਿਲਮੀ ਪਰਦੇ ਤੋਂ ਗਾਇਬ ਹੋ ਜਾਵੇ। ਕਿਸੇ ਫ਼ਿਲਮ ਦਾ ਨਾਂ ਬਦਲਿਆ ਜਾ ਸਕਦਾ ਹੈ, ਕੋਈ ਦ੍ਰਿਸ਼ ਵੀ ਬਦਲਿਆ ਜਾ ਸਕਦਾ ਹੈ, ਗੀਤ ਵੀ ਬਦਲੇ ਜਾ ਸਕਦੇ ਨੇ, ਕੁਝ ਡਾਇਲਾਗ ਵੀ ਬਦਲੇ ਜਾ ਸਕਦੇ ਨੇ, ਪਰ ਸੈਂਕੜੇ ਕੱਟ ਲਾਉਣ ਤੋਂ ਬਾਅਦ ਫ਼ਿਲਮ ਵਿੱਚ ਕੀ ਬਚੇਗਾ? ਅਜਿਹਾ ਹੀ ਹੋ ਰਿਹਾ ਹੈ ਇਸ ਫ਼ਿਲਮ ਨਾਲ ਜਿਸ ਵਿੱਚ ਜਸਵੰਤ ਸਿੰਘ ਖਾਲੜਾ ਦੀ ਭੂਮਿਕਾ ਨਿਭਾਈ ਹੈ ਉੱਘੇ ਗਾਇਕ ਅਦਾਕਾਰ diljit dosanjh ਨੇ। ਹਾਸੇ ਮਜ਼ਾਕ ਅਤੇ ਖੱਪ ਵਾਲੀਆਂ ਫਿਲਮਾਂ ਕਰਕੇ diljit dosanjh ਨੂੰ ਗੰਭੀਰ ਅਦਾਕਾਰ ਨਹੀਂ ਸਮਝਿਆ ਜਾਂਦਾ, ਪਰ punjab 1984 ਵਿੱਚ ਸ਼ਿਵੇ ਦੀ ਭੂਮਿਕਾ ਵਿੱਚ ਇਹੋ diljit ਸੀ। ਇਸ ਫਿਲਮ ਰਾਹੀਂ diljit dosanjh ਨੇ ਸਾਬਤ ਕੀਤਾ ਸੀ ਕਿ ਚੰਗਾ ਰੋਲ ਮਿਲਣ ਉੱਤੇ ਉਹ ਅਦਾਕਾਰੀ ਨਾਲ ਹੈਰਾਨ ਕਰਨ ਦੇ ਵੀ ਸਮਰੱਥ ਹੈ। ਅਸਲ ਵਿੱਚ ਕਿਸੇ ਵੀ ਫਿਲਮ ਦੇ ਡਾਇਰੈਕਟਰ ਦੇ ਹੱਥ ਵਿੱਚ ਹੁੰਦਾ ਹੈ ਕਿ ਉਸਨੇ ਕਿਸ ਕਲਾਕਾਰ ਤੋਂ ਕਿਹੋ ਜਿਹਾ ਕੰਮ ਲੈਣਾ ਹੈ। diljit dosanjh ਨੇ punjab 1984 ਤੋਂ ਬਾਅਦ ਕੁਝ ਹੋਰ ਫਿਲਮਾਂ ਵਿੱਚ ਫੇਰ ਆਪਣੀ ਅਦਾਕਾਰੀ ਦੀ ਛਾਪ ਛੱਡੀ। punjab 95 ਵੀ diljit ਦੀ ਇਸੇ ਕੜੀ ਦੀ ਅਗਲੀ ਫਿਲਮ ਹੈ ਜਿਸ ਵਿੱਚ diljit ਵੱਖਰੇ ਰੂਪ ਅਤੇ ਅਲੱਗ ਰੰਗ ਵਿੱਚ ਨਜ਼ਰ ਆਏਗਾ। ਉਸਨੇ ਗੰਭੀਰ ਭੂਮਿਕਾ ਨਿਭਾਈ ਹੈ। ਜਸਵੰਤ ਸਿੰਘ ਖਾਲੜਾ ਦਾ ਕੱਦ ਬਹੁਤ ਉੱਚਾ ਸੀ। ਇਹ ਗੱਲ ਫਿਲਮ 95 ਬਣਾਉਣ ਵਾਲਿਆਂ ਦੇ ਦਿਮਾਗ ਵਿੱਚ ਵੀ ਸੀ ਅਤੇ ਉਹਨਾਂ ਨੂੰ ਸੁਨਹਿਰੀ ਪਰਦੇ ਉੱਤੇ ਜਿਉਣ ਵਾਲੇ ਕਲਾਕਾਰ diljit ਦੇ ਦਿਮਾਗ ਵਿੱਚ ਵੀ। ਫਿਲਮ ਦੇ ਕਲਾਕਾਰਾਂ ਦੀ ਸੂਚੀ ਤੋਂ ਹੀ ਅੰਦਾਜ਼ਾ ਲੱਗ ਜਾਂਦਾ ਹੈ ਕਿ ਫਿਲਮ ਨੂੰ ਗੰਭੀਰ ਵਿਸ਼ੇ ਜਿੰਨੀ ਗੰਭੀਰਤਾ ਨਾਲ ਹੀ ਬਣਾਇਆ ਹੋਵੇਗਾ। ਇਸ ਵਿੱਚ diljit ਤੋਂ ਇਲਾਵਾ bollywood ਦਾ ਵਧੀਆ ਅਦਾਕਾਰ ਅਰਜੁਨ ਰਾਮਪਾਲ ਵੀ ਹੈ। ਇਸੇ ਤਰ੍ਹਾਂ ਕੋਹਰਾ ਅਤੇ ਕੈਟ ਸਮੇਤ ਹੋਰ ਫਿਲਮਾਂ ਤੇ ਵੈਬ ਸੀਰੀਜ਼ ਵਿੱਚ ਅਦਾਕਾਰੀ ਦਾ ਲੋਹਾ ਮਨਵਾ ਚੁੱਕੇ ਸ਼ਵਿੰਦਰ ਵਿੱਕੀ ਨੇ ਵੀ ਇਸ ਫਿਲਮ ਵਿੱਚ ਅਹਿਮ ਰੋਲ ਨਿਭਾਇਆ ਹੈ। ਇਹਨਾਂ ਦੇ ਨਾਲ ਹੀ ਕਮਲਜੀਤ ਸਿੰਘ, ਜਗਜੀਤ ਸੰਧੂ, ਵਰੁਣ ਬਦੋਲਾ, ਗੀਤਕਾ ਵਿਦਿਆ ਵੀ ਇਸ ਫਿਲਮ ਵਿੱਚ ਨਜ਼ਰ ਆਉਣਗੇ। punjab 1984 ਫਿਲਮ ਦੀ ਕਹਾਣੀ ਸ਼੍ਰੀ harimander sahib ਉੱਤੇ ਹਮਲੇ ਅਤੇ ਸਿੱਖ ਕਤਲੇਆਮ ਤੋਂ ਬਾਅਦ ਦੇ ਖਾੜਕੂਵਾਦ ਨੂੰ ਦਿਖਾਉਂਦੀ ਸੀ, ਪਰ punjab 95 ਉਸ ਤੋਂ ਅਗਲੀ ਕਹਾਣੀ ਹੈ। ਇੱਥੋਂ ਤੱਕ ਪਹੁੰਚਦੇ ਹੋਏ ਖਾੜਕੂਵਾਦ ਖਤਮ ਹੋ ਚੁੱਕਾ ਸੀ, ਪਰ ਨਾਲ ਹੀ ਮਨੁੱਖੀ ਹੱਕਾਂ ਲਈ ਲੜਨ ਵਾਲੇ jaswant singh khalra ਵੀ। ਇਸ ਤਰ੍ਹਾਂ diljit dosanjh ਦੀਆਂ ਇਹਨਾਂ ਦੋਵਾਂ ਫਿਲਮਾਂ ਵਿਚਕਾਰ ਇੱਕ ਰਿਸ਼ਤਾ ਵੀ ਬੱਝਦਾ ਏ। ਪਰ ਇਸ ਫਿਲਮ ਨੂੰ ਲੈ ਕੇ ਇੰਨਾ ਵਿਵਾਦ ਕਿਉਂ ਹੈ? ਸਰਕਾਰਾਂ ਫਿਲਮ ਦੇ ਦਰਸ਼ਕਾਂ ਤੱਕ ਪਹੁੰਚਣ ਤੋਂ ਘਬਰਾਉਂਦੀਆਂ ਕਿਉਂ ਨੇ? 2 ਸਾਲ ਤੋਂ ਫਿਲਮ ਐਵੇਂ ਹੀ ਵਿਵਾਦ ਕਰਕੇ ਫਸੀ ਹੋਈ ਹੈ। Central Board of Film Certification ਨੇ ਪਹਿਲਾਂ 85 ਕੱਟ ਸੁਝਾਏ ਸਨ ਤਾਂ ਹੁਣ 120 ਕੱਟ ਕਰਨ ਲਈ ਆਖਿਆ ਹੈ। ਨਾਲ ਹੀ ਫਿਲਮ ਦਾ ਟਾਈਟਲ ਵੀ ਬਦਲਣ ਨੂੰ ਆਖ ਦਿੱਤਾ ਹੈ। ਫਿਲਮ ਲਈ ਸਤਲੁਜ ਟਾਈਟਲ ਵੀ ਸੁਝਾਇਆ ਗਿਆ ਹੈ। censor board ਦੇ ਕਹੇ ਉੱਤੇ ਜੇਕਰ ਫਿਲਮ ਵਿੱਚ 120 ਕੱਟ ਲਾ ਕੇ ਕਈ ਸੀਨ ਕੱਟ ਦਿੱਤੇ ਗਏ ਤਾਂ ਬਾਇਓਪਿਕ ਦਾ ਕੀ ਮਤਲਬ ਰਹਿ ਜਾਏਗਾ? ਇਸ ਤਰ੍ਹਾਂ jaswant singh khalra ਦੀ ਜ਼ਿੰਦਗੀ ਦਾ ਹਰ ਪੱਖ ਸੁਨਹਿਰੀ ਪਰਦੇ ਉੱਤੇ ਨਹੀਂ ਆ ਸਕੇਗਾ। ਇਹ ਉਹਨਾਂ ਨਾਲ ਇੱਕ ਹੋਰ ਅਨਿਆਂ ਹੋਏਗਾ। ਸੱਚ ਲੋਕਾਂ ਸਾਹਮਣੇ ਆਉਣ ਦੇਣਾ ਚਾਹੀਦਾ, ਫਿਰ ਫੈਸਲਾ ਲੋਕ ਆਪੇ ਹੀ ਕਰਨ। cbfc ਦੇ ਵਰਤਮਾਨ ਮੁਖੀ ਪ੍ਰਸੂਨ ਜੋਸ਼ੀ ਦੇ ਨਾਲ ਇੱਕ ਕਮੇਟੀ ਨੇ ਇਹ ਫਿਲਮ ਦੇਖੀ ਅਤੇ ਲੋੜੀਂਦੀਆਂ ਕਟੌਤੀਆਂ ਨੂੰ ਵਧਾ ਦਿੱਤਾ। ਬੋਰਡ ਨੇ ਨਿਰਮਾਤਾਵਾਂ ਨੂੰ ਫਿਲਮ ਦੇ ਟਾਈਟਲ ਦੇ ਨਾਲ-ਨਾਲ diljit ਦੁਆਰਾ ਨਿਭਾਏ ਮੁੱਖ ਕਿਰਦਾਰ ਦੇ ਨਾਂ ਨੂੰ ਬਦਲਣ ਲਈ ਵੀ ਆਖਿਆ ਹੈ। ਵੇਰਵਿਆਂ ਮੁਤਾਬਕ ਬੋਰਡ ਨੇ ਇੱਕ ਗੁਰਬਾਣੀ ਵਾਲੇ ਸੀਨ ਨੂੰ ਹਟਾਉਣ ਲਈ ਵੀ ਆਖਿਆ ਹੈ। ਨਾਲ ਹੀ ਹਦਾਇਤ ਕੀਤੀ ਹੈ ਕਿ punjab ਅਤੇ ਤਰਨਤਾਰਨ ਜ਼ਿਲ੍ਹੇ ਦਾ ਕੋਈ ਵੀ ਜ਼ਿਕਰ ਨਾ ਕੀਤਾ ਜਾਵੇ। ਇਸ ਤੋਂ ਇਲਾਵਾ ਰਾਸ਼ਟਰੀ ਝੰਡੇ ਦਾ ਪ੍ਰਦਰਸ਼ਨ ਅਤੇ ਕੈਨੇਡਾ ਜਾਂ ਯੂਕੇ ਦੇ ਕਿਸੇ ਵੀ ਸੰਦਰਭ ਨੂੰ ਪੂਰੀ ਤਰ੍ਹਾਂ ਹਟਾਉਣ ਲਈ ਆਖਿਆ ਹੈ। ਜੇਕਰ ਨਿਰਮਾਤਾ ਇਹਨਾਂ ਤਬਦੀਲੀਆਂ ਲਈ ਸਹਿਮਤ ਹੁੰਦੇ ਨੇ ਤਾਂ ਉਹਨਾਂ ਨੂੰ ਇੱਕ ਹਫ਼ਤੇ ਵਿੱਚ ਸਰਟੀਫਿਕੇਟ ਦੇਣ ਦਾ ਭਰੋਸਾ ਦਿੱਤਾ ਗਿਆ। ਇਹ ਪਹਿਲੀ ਵਾਰ 2022 ਵਿੱਚ cbfc ਕੋਲ ਫਿਲਮ ਭੇਜੀ ਗਈ ਸੀ ਅਤੇ ਹੁਣ 2 ਸਾਲਾਂ ਤੋਂ ਬੋਰਡ ਕੋਲ ਫਸੀ ਹੋਈ ਹੈ। ਫਿਲਮ ਦੇ ਨਿਰਮਾਤਾ ਰੌਣੀ ਸਕਰੂਵਾਲਾ ਨੇ ਉਦੋਂ ਅਦਾਲਤ ਵਿੱਚ ਅਪੀਲ ਵੀ ਕੀਤੀ ਸੀ, ਪਰ ਬਾਅਦ ਵਿੱਚ ਅਦਾਲਤ ਤੋਂ ਬਾਹਰ ਹੀ ਸਮਝੌਤਾ ਕਰਨ ਦਾ ਫੈਸਲਾ ਕੀਤਾ ਸੀ। ਇਸ ਫਿਲਮ ਦੇ ਡਾਇਰੈਕਟਰ ਹਨੀ ਤ੍ਰੇਹਨ ਕੌਣ ਨੇ? ਫਿਲਮ punjab 95 ਦਾ ਨਿਰਦੇਸ਼ ਕਰਨ ਵਾਲੇ ਹਨੀ ਤ੍ਰੇਹਨ ਮੱਧ ਪ੍ਰਦੇਸ਼ ਦੇ ਜੰਮਪਲ ਨੇ ਅਤੇ ਮੁੰਬਈ ਵਿੱਚ ਰਹਿੰਦੇ ਨੇ। ਇਸ ਤੋਂ ਪਹਿਲਾਂ ਉਹਨਾਂ ਦੀ ਫਿਲਮ ਰਾਤ ਅਕੇਲੀ ਹੈ ਆ ਚੁੱਕੀ ਹੈ, ਜਿਸ ਵਿੱਚ ਨਵਾਜ਼ੁਦੀਨ ਸਿੱਦੀਕੀ ਅਤੇ ਰਾਧਿਕਾ ਆਪਟੇ ਨੇ ਮੁੱਖ ਭੂਮਿਕਾਵਾਂ ਨਿਭਾਈਆਂ ਸਨ। ਇਸ ਤੋਂ ਇਲਾਵਾ ਹਨੀ ਤ੍ਰੇਹਨ ਚਰਚਿਤ ਫਿਲਮਾਂ ਮਕਬੂਲ, ਮੱਕੜੀ, ਕਮੀਨੇ, ਓਮਕਾਰਾ, ਦੇਲੀ ਬੇਲੀ, ਤਲਵਾਰ ਅਤੇ ਉੜਤਾ punjab ਨਾਲ ਵੀ ਜੁੜੇ ਰਹੇ ਨੇ। censor board ਵੱਲੋਂ 120 ਕੱਟ ਲਾਉਣ ਲਈ ਕਹਿਣ ਉੱਤੇ ਪੱਤਰਕਾਰ ਸਾਥੀ ਹਰਪ੍ਰੀਤ ਸਿੰਘ ਕਾਹਲੋਂ ਨੇ ਬੜੀ ਸਟੀਕ ਟਿੱਪਣੀ ਕੀਤੀ ਹੈ। ਉਹ ਕਹਿੰਦੇ ਨੇ ਕਿ ਲਵਾਰਸ ਲਾਸ਼ਾਂ ਦੇ ਵਾਰਸ, ਮਨੁੱਖੀ ਹੱਕਾਂ ਲਈ ਜੂਝਣ ਵਾਲੇ ਭਾਈ jaswant singh khalra ਨੂੰ ਕੱਲ੍ਹ ਝੂਠਾ ਮੁਕਾਬਲਾ ਬਣਾ ਸਰਕਾਰੀ ਮਸ਼ੀਨਰੀ ਨੇ ਕਤਲ ਕੀਤਾ ਸੀ। ਅੱਜ ਉਹਨਾਂ ਦੀ ਜ਼ਿੰਦਗੀ ਉੱਤੇ ਆਧਾਰਿਤ ਬਣਾਈ ਫਿਲਮ ਦਾ ਵੀ ਸਰਕਾਰੀ ਮਸ਼ੀਨਰੀ ਨੇ ਮੁਕਾਬਲਾ ਬਣਾਇਆ ਏ। punjab ਦੀ ਧਰਤੀ ਉੱਤੇ ਆਪਣੇ ਦਰਦ ਦੀ ਬਾਤ ਪਾਉਣ ਵਾਲੇ ਵੀ ਖਪਾ ਦਿੱਤੇ ਜਾਂਦੇ ਨੇ ਅਤੇ ਆਪਣੀਆਂ ਕਹਾਣੀਆਂ ਨੂੰ ਕਹਿਣ ਉੱਤੇ ਵੀ ਪਾਬੰਦੀ ਹੈ। ਦੱਸ ਦਈਏ ਕਿ ਮਨੁੱਖੀ ਅਧਿਕਾਰਾਂ ਲਈ ਲੜਨ ਵਾਲੇ jaswant singh khalra ਦੇ ਜੀਵਨ ਉੱਤੇ ਆਧਾਰਿਤ ਇਸ ਫਿਲਮ ਨੂੰ ਪਿਛਲੇ ਸਾਲ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੇ ਲਾਈਨ ਅਪ ਤੋਂ ਵੀ ਹਟਾ ਦਿੱਤਾ ਗਿਆ ਸੀ। ਇਹ ਵੀ ਦੱਸਣਯੋਗ ਹੈ ਕਿ 1995 ਵਿੱਚ ਲਾਪਤਾ ਹੋਏ jaswant singh khalra ਦੀ ਗੁੰਮਸ਼ੁਦਗੀ ਦੇ 10 ਸਾਲ ਬਾਅਦ ਹਾਈ ਕੋਰਟ ਦੇ ਨਿਰਦੇਸ਼ਾਂ ਅਧੀਨ punjab police ਦੇ 6 ਅਧਿਕਾਰੀਆਂ ਨੂੰ ਉਹਨਾਂ ਦੇ ਕਤਲ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਸਾਰਾ ਕੁਝ ਹੀ ਇਸ ਫਿਲਮ ਵਿੱਚ ਬਾਖੂਬੀ ਦਿਖਾਇਆ ਗਿਆ ਹੈ, ਜਿਸ ਨੂੰ ਹੁਣ ਲੋਕਾਂ ਤੱਕ ਪਹੁੰਚਣ ਤੋਂ ਰੋਕਿਆ ਜਾ ਰਿਹਾ ਹੈ।
1985 ਤੋਂ ਲੈ ਕੇ 1995 ਤੱਕ ਦਾ ਇੱਕ ਦਹਾਕਾ ਇਸ punjab ਤੇ ਤੇ ਸਿੱਖਾਂ ਦੇ ਲਈ ਬਹੁਤ ਭਾਰੂ ਹੋ ਨਿਬੜਿਆ। ਅੱਜ ਇਸ ਇੱਕ ਦਹਾਕੇ ਦੀ ਗੱਲ ਕਰਨ ਲਈ ਇੱਕ ਬਣੀ ਫਿਲਮ, ਬਣਨ ਜਾ ਰਹੀ ਫਿਲਮ 1995 ਨੂੰ ਵੱਡੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ।
ਗੁਰੂ ਤੇਗ ਬਹਾਦਰ ਜੀ ਮਹਾਰਾਜ, ਜਿਨ੍ਹਾਂ ਨੇ ਮਨੁੱਖੀ ਹੱਕਾਂ ਦੇ ਲਈ ਸੀਸ ਦਿਆ ਪਰ ਸਿਰ ਨਾ ਦੀਆ, ਦੁਨੀਆ ਦੇ ਸਾਹਮਣੇ ਇੱਕ ਇਤਿਹਾਸ ਰਚਿਆ ਕਿ ਜ਼ੁਲਮ ਦੇ ਖਿਲਾਫ, ਜ਼ਬਰ ਦੇ ਖਿਲਾਫ ਜਿਹੜਾ ਸ਼ਾਂਤਮਈ ਸੀਸ ਵੀ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਦੇ ਪੰਜ ਤੀਰ ਜਿਹੜੇ ਆ, ਉਹ ਸਰਹੰਦ ਦੀ ਇੱਟ ਨਾਲ ਇੱਟ ਖੜਕਾਉਂਦੇ ਨੇ। ਇਹ ਸਾਡੇ ਇਤਿਹਾਸ ਦਾ ਪੰਨਾ ਹੈ। ਉਸੇ ਗੱਲ ਨੂੰ ਲੈ ਕੇ ਸਾਡੇ ਬਹੁਤ ਹੀ ਸਤਿਕਾਰਯੋਗ jaswant singh khalra, ਜਿਹੜਾ ਕਿ ਇੱਕ ਅਕਾਲੀ ਦਲ ਦਾ ਇੱਕ ਕਾਰਕੁਨ ਸੀ, ਉਸ ਨੇ ਇਸ ਦੁਖਾਂਤ ਨੂੰ ਫਰੋਲਣਾ ਸ਼ੁਰੂ ਕੀਤਾ ਤੇ 25,000 ਦੇ ਕਰੀਬ ਲਾਸ਼ਾਂ ਜਿਹੜੀਆਂ ਬੇਦੋਸ਼ੀਆਂ ਸਾੜ ਦਿੱਤੀਆਂ ਗਈਆਂ, ਉਹਨਾਂ ਦੀ ਗੱਲ ਪੰਨਿਆਂ ਤੇ ਲੈ ਕੇ ਆਂਦੀ, ਕਾਗਜ਼ਾਂ ਤੇ ਲੈ ਕੇ ਆਂਦੀ। ਸੁਪਰੀਮ ਕੋਰਟ ਦੇ ਦਰਵਾਜ਼ੇ ਤੱਕ ਇਸ ਦੀ ਜਿਹੜੀ ਆ ਧੜਕ ਪਈ ਤੇ ਸੁਪਰੀਮ ਕੋਰਟ ਨੇ ਵੀ ਇਸ ਗੱਲ ਨੂੰ ਮੰਨਿਆ ਤੇ ਉਸ ਜਾਂਬਾਜ਼ ਇੱਕ ਯੋਧੇ ਨੂੰ, ਜਿਹੜਾ ਕਿ ਸ਼ਾਂਤਮਈ ਇੱਕ ਲੜਾਈ ਲੜਦਾ ਸੀ, ਜਿਹਨੂੰ ਅਸੀਂ ਇਹ ਕਹਿ ਸਕਦੇ ਸੀ ਉਹਨੇ ਫਰਜ਼ ਅਦਾ ਕੀਤਾ, ਤੇ ਉਸ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਬਹੁਤ ਵੱਡਾ ਇੱਕ ਦੁਖਾਂਤ ਵਾਪਰਿਆ। ਉਸ ਨੂੰ ਦਰਸਾਉਂਦੀ ਇਹ ਜਿਹੜੀ ਫਿਲਮ ਹੈ, diljit dosanjh ਜਿਹਦੇ ਵਿੱਚ ਇੱਕ ਅਹਿਮ ਰੋਲ ਨਿਭਾ ਰਿਹਾ, ਉਸ ਤੇ ਪਹਿਲਾਂ 90 ਕੱਟ ਲਾਏ ਗਏ ਤੇ ਹੁਣ ਉਸ ਤੋਂ ਵੱਧ ਕੇ ਉਹ ਜਿਹੜੇ ਆ 120 ਦੇ ਕਰੀਬ ਕੱਟ ਹੋ ਚੁੱਕੇ ਨੇ। ਉਸ ਦਾ ਨਾਮ ਬਦਲਣ ਦੀ ਗੱਲ ਕੀਤੀ ਜਾ ਰਹੀ ਹੈ, jaswant singh khalra ਦੇ ਨਾਮ ਨੂੰ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਬੜੀ ਇੱਕ ਅਜੀਬੋ-ਗਰੀਬ ਜਿਹੀ ਸਥਿਤੀ ਆ। ਸਾਨੂੰ ਸਮਝ ਨਹੀਂ ਆਉਂਦੀ ਕਿ ਅਸੀਂ ਇਸ ਗੱਲ ਨੂੰ ਇਉਂ ਸਮਝੀਏ ਕਿ ਕਾਂਗਰਸ ਵੱਲੋਂ ਕੀਤੇ ਜ਼ੁਲਮ ਤੇ ਜ਼ਬਰ ਨੂੰ ਢੱਕ ਕੇ ਰੱਖਣਾ ਚਾਹੁੰਦੀ ਆ, ਉਹ ਤੇ ਪਰਦਾ ਪਾਉਣਾ ਚਾਹੁੰਦੀ ਆ ਭਾਰਤੀ ਜਨਤਾ ਪਾਰਟੀ, ਜਾਂ ਉਹਨਾਂ ਦਾ ਜਿਹੜਾ censor board ਆ। ਬੜੀ ਇੱਕ ਅਜੀਬੋ-ਗਰੀਬ ਸਥਿਤੀ 'ਚ ਫਸੇ ਆ।